ਵੰਦੇ ਮਾਤਰਮ। ਹਰ ਇੰਤਜ਼ਾਰ ਹੈ ਜਹਾਂ ਕੋ।
ਖਾਲੀ ਪਈਆਂ ਕੁਰਸੀਆਂ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ ਦੇ ਵਿੱਚ ਅਕਾਲੀ ਦਲ ਦੇ ਉਦਘਾਟਨੀ ਸਮਾਗਮ ਦੀਆਂ ਨੇ। ਸਮਾਗਮ ਜਿੱਥੇ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਸਮਰਥਕਾਂ ਅਤੇ ਕੌਂਸਲਰਾਂ ਨੂੰ ਸੰਬੋਧਨ ਕਰਨਾ ਸੀ। ਨਗਰ ਨਿਗਮ ਦਫ਼ਤਰ ਦਾ ਉਦਘਾਟਨ ਕਰਨ ਪੁੱਜੇ ਸੁਖਬੀਰ ਸਿੰਘ ਬਾਦਲ ਨੂੰ ਪਹਿਲਾਂ ਤਾਂ ਆਪਣੇ ਹੀ ਸਮਰਥਕਾਂ ਦੀ ਧੱਕਾ ਮੁੱਕੀ ਦੇ ਵਿਚਕਾਰ ਉਦਘਾਟਨ ਕਰਨਾ ਪਿਆ। ਵਾਰੀ ਵਰਕਰਾਂ ਨੂੰ ਸੰਬੋਧਨ ਕਰਨ ਦੀ ਆਈ ਤਾਂ ਡਿਪਟੀ ਸੀਐਮ ਖਾਲੀ ਕੁਰਸੀਆਂ ਵੇਖ ਕੇ ਓਨੀ ਪੈਰੀ ਵਾਪਸ ਪਰਤ ਗਏ। ਹਾਲਾਂਕਿ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੇ ਇਸ ਬਾਰੇ ਸਫਾਈ ਦਿੰਦਿਆਂ ਕਿਹਾ ਕਿ ਸੁਖਬੀਰ ਵਰਕਰਾਂ ਨੂੰ ਬਾਹਰ ਹੀ ਮਿਲ ਲਏ ਸੀ। ਜ਼ਾਹਿਰ ਹੈ, ਜਦੋਂ ਸੁਖਬੀਰ ਬਾਦਲ ਨੇ ਆਪਣੇ ਵਰਕਰਾਂ ਨੂੰ ਹੀ ਸੰਬੋਧਨ ਨਹੀਂ ਕੀਤਾ ਤਾਂ ਮੀਡੀਆ ਨਾਲ ਕਿਵੇਂ ਗੱਲ ਕਰਦੇ।
ਵੰਦੇ ਮਾਤਰਮ। ਹਰ ਇੰਤਜ਼ਾਰ ਹੈ ਜਹਾਂ।